ਕਿਸੇ ਮੌਕੇ ਇਸ ਮੁਲਕ ਦੇ ਵਿੱਚੋਂ ਜੇਲ੍ਹਾਂ ਬਾਰੇ ਗੱਲਾਂ ਚੱਲਦੀਆਂ ਸੀ, ਕਰਤਾਰ ਸਿੰਘ ਸਰਾਭਾ ਜੇਲ੍ਹਾਂ ਹੈਨ ਕਾਲਜ ਵਤਨ ਸੇਵਕਾਂ ਲਈ ਦਾਖਲ ਹੋ ਕੇ ਡਿਗਰੀਆਂ ਪਾ ਜਾਣਾ। ਬਹੁਤ ਸਾਰੇ ਆਗੂ ਸਾਹਿਬਾਨ ਨੇ ਬਹੁਤ ਕੁਝ ਬੋਲਿਆ, ਨਵੀਂ ਗੱਲ ਤਾਂ ਕੋਈ ਹੈ ਨਹੀਂ, ਪਰ ਜਿਹੜੇ ਹਿਸਾਬ ਨੂੰ ਦਿਸ਼ਾ ਨੂੰ ਸਾਡਾ ਮੁਲਕ ਚੱਲ ਰਿਹਾ, ਜਿਵੇਂ ਸੂਬਾ ਸਰਕਾਰਾਂ ਚੱਲ ਰਹੀਆਂ ਨੇ, ਜਿਵੇਂ ਆਗੂ ਸਾਹਿਬਾਨ ਪੱਤਰਕਾਰਾਂ ਜਿਨ੍ਹਾਂ ਤੇ ਕੇਸ ਪਾਏ ਨੇ, ਉਹਨਾਂ ਨੇ ਐਲਾਨ ਕੀਤਾ ਸਾਨੂੰ ਜਿੱਥੋਂ ਮਰਜ਼ੀ ਗ੍ਰਿਫਤਾਰ ਕਰੋ, ਅਸੀਂ ਜ਼ਮਾਨਤਾਂ ਨਹੀਂ ਕਰਾਉਣੀਆਂ। ਸੋ ਹਾਲਾਤ ਇਸ ਪਾਸੇ ਵੱਧਦੇ ਜਾ ਰਹੇ ਨੇ। ਹਰ ਪਾਸੇ ਇਹੀ ਆ ਵੀ ਇਸ ਧਰਤ ਤੇ ਕੋਈ ਫੁੱਲ ਨਾ ਖਿੜੇ, ਜਿਹੜਾ ਖਿੜੇ ਬਸ ਉਹਨਾਂ ਦੀ ਕਣਸ ਦੀ ਸਜਾਵਟ ਬਣੇ। ਇਸ ਧਰਤ ਤੇ ਕੋਈ ਬੋਲ ਨਾ ਉੱਗੇ, ਜਿਹੜਾ ਉੱਗੇ ਬਸ ਉਹਨਾਂ ਦੀ ਹਾਮੀ ਭਰੇ। ਅਕਸਰ ਕਈ ਵਾਰ ਗੱਲਾਂ ਚੱਲਦੀਆਂ ਵੀ ਮਾਲੀ ਗਰਮ ਬੋਲਦਾ, ਤਿੱਖੇ ਸ਼ਬਦ ਬੋਲਦਾ। ਠੀਕ ਆ, ਜੰਗ ਤੇ ਅਮਨ ਦੀ ਭਾਸ਼ਾ ਇੱਕ ਕਦੇ ਨਹੀਂ ਹੁੰਦੀ, ਪਰ ਹੁਣ ਜਿਹੜੇ ਹਿਸਾਬ ਨਾਲ ਇਹ ਸਰਕਾਰ ਚੱਲ ਰਹੀ ਆ, ਸ਼ਾਮ ਨੂੰ ਮਹਿਫਿਲ ਜੁੜਦੀ ਆ, ਗੱਲਾਂ ਹੁੰਦੀਆਂ ਨੇ, ਉੱਥੇ ਹੀ ਹੁਕਮ ਚਾੜ੍ਹ ਦਿੱਤੇ ਜਾਂਦੇ ਨੇ, ਆਹ ਕਰ ਦੋ। ਮੀਡੀਆ ਜਿਹੜਾ ਕਿਸੇ ਸਮੇਂ ਵਾਚ ਡੌਗ ਹੁੰਦਾ ਸੀ, ਕਿਸੇ ਹਿਸਾਬ ਨਾਲ ਉਹਨਾਂ ਨੂੰ ਪੈਟ ਡੌਗ ਬਣਾ ਲਿਆ। ਕੋਈ ਵੀ ਬੋਲਦਾ ਉਹਨੂੰ ਉਸੇ ਤਰ੍ਹਾਂ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਕਿਉਂਕਿ ਸਾਡਾ ਮੁਲਕ ਸੀ ਜਿਹੜਾ ਨਾ ਜੀ, ਜਦੋਂ ਇਹ ਮੁਲਕ ਬਣਿਆ ਉਦੋਂ ਕੀ ਗੱਲਾਂ ਕੀਤੀਆਂ, ਯੂਨੀਅਨ ਆਫ ਸਟੇਟਸ ਆ ਜੀ, ਵਿਚਾਰਾਂ ਦੀ ਆਜ਼ਾਦੀ ਆ ਜੀ, ਮੌਲਿਕ ਅਧਿਕਾਰ ਨੇ। ਮੁਲਕ ਦੇ ਵਿੱਚ ਪਿੱਛੇ ਵੀ ਝਾਤ ਮਾਰੋਗੇ, ਇਹ 'ਚ ਜਿਹੜਾ ਫੈਡਰਲਿਜ਼ਮ ਕਿਹਾ ਜਾਂਦਾ ਸੀ, ਜਮਹੂਰੀਅਤ ਕਹੀ ਜਾਂਦੀ ਸੀ, ਜਿਉਂ-ਜਿਉਂ ਫੈਡਰਲਿਜ਼ਮ ਖਤਮ ਹੋਊ ਤਿਉਂ-ਤਿਉਂ ਤਾਨਾਸ਼ਾਹੀ ਆਊ। ਇਹੀ ਸਾਡੇ ਮੁਲਕ ਦਾ ਹਾਲ ਆ। ਇਹਨੂੰ ਜਿਹਨੂੰ ਫੁੱਲਾਂ ਦਾ ਗੁਲਦਸਤਾ ਕਿਹਾ ਜਾਂਦਾ ਸੀ, ਹਰ ਥਾਂ ਤੇ ਲਾਗੂ ਆ ਇਹ। ਹੁਣ ਉਹਨੂੰ ਭਗਮੀ ਚਟਨੀ ਬਣਾਉਣ ਲਈ ਪੂਰਾ ਤਾਣ ਲੱਗਿਆ ਹੋਇਆ। ਸੋ ਹੱਲ ਇੱਕ ਆ, ਵਿਚਾਰਾਂ ਦੇ ਵਖਰੇਵੇਂ ਦੇ ਬਾਵਜੂਦ ਬੋਲਣ ਦੀ ਆਜ਼ਾਦੀ, ਇਕੱਠੇ ਹੋਣ ਦੀ ਆਜ਼ਾਦੀ, ਜਥੇਬੰਦ ਹੋਣ ਦੀ ਆਜ਼ਾਦੀ, ਇਹ ਬਹੁਤ ਅਹਿਮ ਮਸਲੇ ਬਣ ਗਏ ਨੇ ਰਾਜਾਂ ਦੇ ਵਿੱਚ ਵੀ, ਮੁਲਕ ਦੇ ਵਿੱਚ ਵੀ। ਸੋ ਸਾਨੂੰ ਸਾਰਿਆਂ ਨੂੰ ਇਹਨਾਂ ਦੀ ਅਹਿਮੀਅਤ ਪਛਾਣਨੀ ਚਾਹੀਦੀ ਆ ਤੇ ਇਸ ਲਈ ਜਿੰਨੇ ਵੱਧ ਤੋਂ ਵੱਧ ਇਕੱਠੇ ਹੋ ਸਕਦੇ ਆ ਇਕੱਠੇ ਹੋਣਾ ਚਾਹੀਦਾ। ਜਿਵੇਂ ਪੱਤਰਕਾਰ ਭਾਈਚਾਰੇ ਨੇ ਪਹਿਲਾਂ ਵੀ ਜਦੋਂ ਮੈਨੂੰ ਫੜ ਕੇ ਜੇਲ੍ਹ 'ਚ ਬੰਦ ਕੀਤਾ, ਹੁਣ ਵੀ ਆਵਾਜ਼ ਉਠਾਈ ਆ, ਜਥੇਬੰਦੀਆਂ ਵਾਲੇ ਇਕੱਠੇ ਹੋਏ ਨੇ, ਇਹ ਆਪਦੇ ਆਪ 'ਚ ਇੱਕ ਬਹੁਤ ਸ਼ੁਭ ਸ਼ਗਨ ਆ। ਮੈਂ ਤਾਂ ਇਹੀ ਕਹਿ ਸਕਦਾ, ਇਕੱਠ ਲੋਹੇ ਦੀ ਲੱਠ, ਸਿਰ ਵਿੱਚ ਜ਼ਾਲਮ ਦੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।